ਇਹ ਛੋਟੀਆਂ ਛੋਟੀਆਂ ਲਾਗ ਡਾਟਾਂ ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ, ਇਹ ਜ਼ਰੂਰੀ ਹੈ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜੇ Punjab ਨਾਲ ਕੋਈ ਨਹੀਂ ਖੜਦਾ ਤਾਂ Punjab ਉਹਦੇ ਨਾਲ ਨਹੀਂ ਖੜਦਾ। ਹੁਣ ਆਪਾਂ ਹੁਣ ਆਪ ਲੱਖਾਂ ਗ੍ਰਿਫਤਾਰ ਕਰ ਲਿਆ ਗਿਆ, ਅੰਮ੍ਰਿਤਪਾਲ ਹੋਰਾਂ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਸਾਡਾ ਗੁਨਾਹ ਕੀ ਸੀਗਾ? ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ? ਆਹੀ ਗੱਲ ਹੈ। ਹੁਣ ਸ਼ੇਰਾ ਮੈਨੂੰ ਇਹ ਦੱਸੋ, ਸਰਕਾਰਾਂ, ਮੇਰੀ ਗੱਲ ਸੁਣ, ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ। ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਰਦੇ ਹਾਂ। ਅੱਛਾ, ਇੱਕ ਅਗਲੀ ਗੱਲ ਸੁਣ ਲਓ, ਇਹ ਗੱਲਾਂ ਆਪਾਂ ਕਰਦੇ ਹੀ ਰਹਿਣਾ। ਹੁਣ ਆਪਾਂ ਕਾਲ ਕੀਤੀ ਸੀਗੀ ਤਾਜਪੁਰ ਰੋਡ ਤੇ, ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ। ਆਪਾਂ ਤਾਜਪੁਰ ਜਾਵਾਂਗੇ। ਜੇ ਗੱਲ ਸੁਣ ਲਓ ਧਿਆਨ ਨਾਲ ਮੇਰੀ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਜੇ ਆਪਾਂ ਪੁਰਸਕੂਨ ਅਮਨੋ ਅਮਾਨ ਨਾਲ ਜਾਣਾ, ਮੇਰੀ ਗੱਲ ਸੁਣਨਾ ਜਿਹੜਾ ਗੱਲ ਸੁਣ, ਆਪਾਂ ਜਾਵਾਂਗੇ, ਇਹਨਾਂ ਨੂੰ ਧੱਕਾਂਗੇ ਵੀ, ਪਰ ਇਹਨਾਂ ਦੇ ਕੋਈ ਡਾਂਗ ਲਾਠੀ ਆਪਾਂ ਨਹੀਂ ਮਾਰਨੀ। ਉਹਦੀ ਵਜ੍ਹਾ ਹੈ, ਸੁਣ ਲਿਓ, ਉਹਦੀ ਵਜ੍ਹਾ ਸੁਣ ਲਓ। ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਿਓ। ਅਸੀਂ ਚਾਹੁੰਦੇ ਹਾਂ ਕਿ ਕਾਲੇ ਪਾਣੀਆਂ ਦਾ ਹੱਕ ਔਰ ਸੱਚ ਦਾ ਮਸਲਾ ਹੋਵੇ। ਜੇ Punjab ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀਲੀਆ ਹੋ ਰਿਹਾ, ਕੀ ਉਹ ਰੁਕਣਾ ਨਹੀਂ ਚਾਹੀਦਾ? ਅਸੀਂ ਸਾਰੇ ਉਹ ਮੰਗ ਰਹੇ ਹਾਂ ਕਿ ਉਹ ਲੋਕ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਇਸ Punjab ਦੇ ਪਾਣੀ ਨੂੰ ਗੰਦਾ ਕਰਨਾ ਚਾਹੁੰਦੇ ਆ। ਬਹਿ ਜਾ ਸ਼ੇਰਾ, ਬਹਿ ਜਾ। ਹੁਣ ਆਹ ਆਰਡਰ ਨੇ, ਮੈਨੂੰ ਦੱਸੋ, ਆਹ ਆਰਡਰ ਨੇ, ਆਹ ਸਾਰੇ ਆਰਡਰ ਇਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ। ਕਿ ਜੇ ਇਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ ਤਾਂ ਫੇਰ ਇਹਨਾਂ ਦਾ ਅਸੀਂ ਕਰਨਾ ਕੀ ਆ? ਪਾਲੇ ਚਾ ਆਪਾਂ ਸ਼ਾਂਤੀ ਨਾਲ ਪੁਰ ਅਮਨੋ ਤਰੀਕੇ ਨਾਲ ਇੱਥੋਂ ਜਾਵਾਂਗੇ। ਜੇ ਸਾਨੂੰ ਰੋਕਦੇ ਆ, ਜੇ ਸਾਨੂੰ ਧੱਕੇ ਨਾਲ ਇਹ ਰੋਕਣਗੇ, ਆਪਾਂ ਗ੍ਰਿਫਤਾਰੀ ਦੇਵਾਂਗੇ। ਮਾਰਨਗੇ ਕੋਈ ਗੱਲ ਨਹੀਂ, ਆਪਾਂ ਗੁਰੂ ਦੇ ਮੋਰਚੇ ਚ ਆਪਾਂ ਡਾਂਗਾਂ ਨਹੀਂ ਖਾਧੀਆਂ, ਜੈਤੋ ਦੇ ਮੋਰਚੇ 'ਚ ਨਹੀਂ ਖਾਧੀਆਂ, ਨਨਕਾਣਾ ਸਾਹਿਬ ਦੇ ਮੋਰਚੇ 'ਚ ਨਹੀਂ ਮਾਰ ਲਓ ਜੱਟਾਂ ਦਾ, ਆਪਾਂ ਸਹਿ ਨਹੀਂ ਸਕਦੇ। ਘੱਲੂਘਾਰਿਆਂ ਚੋਂ ਨਿਕਲੀ ਕੌਮ ਹੈ। ਬਾਹਰ।